ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੰਨੇ ਹੰਨੇ ਪਾਤਸ਼ਾਹੀ ਕਾਂਡ 11ਵਾਂ ਸਿਰ ਪਰ ਹੋਵੈ ਜਿਸਕੇ ਕੇਸ ਰਹਿ ਨ ਦੇਨੋ ਆਪਣੇ ਦੇਸ ਨਿਹੰਗੁਰ ਕੇ ਸਿੰਘ ਅਕਾਲੀ ਜਿਨਕੀ ਸਭ ਤੋਂ ਰੀਤ ਨਿਰਾਲੀ ਤੋੜੈ 70 ਕੁਫਰ ਕੇ ਜੰਦੇ ਰੱਖੈ ਤੁਰਕਣ ਕੋ ਕਰ ਬੰਦੇ ਹਮ ਅਬ ਦਿੱਲੀ ਤਖਤ ਸੰਭਾਲੈ ਤੁਮ ਕੋ ਖੁੱਲੀ ਮੋਜ ਦਿਖਾਲੈ ਅਬ ਹਮ ਸਤ ਵਲਾਇਤ ਲੈ ਹੈ ਹਿੰਦੂ ਤੁਰਕੈ ਸਿੰਘ ਸਜੈ ਜੇ ਇਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੁਲੇਗਾ ਨਾਦਰ ਦੇ ਕਹੇ ਇਹਨਾਂ ਬੋਲਾਂ ਨੇ ਜ਼ਕਰੀਏ ਅੰਦਰ ਅੱਗ ਮਚਾਈ ਹੋਈ ਹੈ ਮੈਂ ਬਿਠਾਉਂਦਾ ਹਾਂ ਇਹਨਾਂ ਨੂੰ ਦਿੱਲੀ ਦੇ ਤਖਤ ਉੱਤੇ ਧਰਤੀ ਦੇ ਨਕਸ਼ੇ ਤੋਂ ਜੇ ਮੈਂ ਇਹਨਾਂ ਦਾ ਨਿਸ਼ਾਨ ਨਾ ਮਿਟਾ ਦਿੱਤਾ ਤਾਂ ਮੈਨੂੰ ਕਿਹਨੇ ਮੁਗਲ ਬੱਚਾ ਕਹਿਣਾ ਜ਼ਖਰੀਆ ਦਰਬਾਰ ਵਿੱਚ ਬੈਠਾ ਅਕਸਰ ਇੱਕਦਮ ਐਸੇ ਬੋਲ ਬੋਲ ਦਿੰਦਾ ਸੀ ਸਿੱਖਾਂ ਦੀ ਗੱਲ ਕਰ ਰਹੇ ਹੋ ਹਜ਼ੂਰ ਕਿਸੇ ਦਰਬਾਰੀ ਨੇ ਪੁੱਛਿਆ ਹੋਰ ਕਿਸ ਦੀ ਨਾਦਰ ਨੂੰ ਲੱਗਦਾ ਹੈ ਕਿ ਇਹ ਦਿੱਲੀ ਤੇ ਰਾਜ ਕਰਨਗੇ ਮੈਂ ਇਹਨਾਂ ਨੂੰ ਪੰਜਾਬ ਜੋਗੇ ਵੀ ਨਹੀਂ ਛੱਡਾਂਗਾ ਨਾਦਰ ਦੇ ਬੋਲ ਜ਼ੰਗਾਲੇ ਛੁਰੇ ਵਾਂਗ ਜ਼ਕਰੀਏ ਦੇ ਕਾਲਜੇ ਵਿੱਚ ਖੁੱਬੇ ਪਏ ਸਨ ਹੁਣ ਜਾਂ ਤਾਂ ਇੱਥੇ ਇਹ ਰਹਿਣਗੇ ਤੇ ਜਾਂ ਅਸੀਂ ਭੰਡਾਂ ਵਾਲੇ ਵਰਤਾਰੇ ਤੋਂ ਮਗਰੋਂ ਜ਼ਕਰੀਆ ਖਾਨ ਨਾਦਰ ਦੇ ਨਾਲ-ਨਾਲ ਆਪਣੇ ਦਰਬਾਰੀਆਂ ਤੇ ਆਮ ਲਾਹੌਰੀਆਂ ਮੂਰੇ ਵੀ ਬਹੁਤ ਸ਼ਰਮਿੰਦਾ ਹੋ ਗਿਆ ਮਹਿਸੂਸ ਕਰਦਾ ਸੀ ਗੱਲ ਉਸਦੇ ਵੱਸੋਂ ਬਾਹਰ ਹੋ ਗਈ ਸੀ ਕਿ ਕੋਈ ਆਮ ਭੰਡ ਜਿਹੜੇ ਸਿੱਖ ਬਣਨ ਦਾ ਸਿਰਫ ਨਾਟਕ ਕਰ ਰਹੇ ਸਨ ਐਸੀ ਕਿਹੜੀ ਸ਼ਕਤੀ ਆ ਗਈ ਸੀ ਉਹਨਾਂ ਵਿੱਚ ਕਿ ਮੁਗਲ ਸੈਨਾ ਦੇ 35 ਸਿਪਾਹੀ ਵਲਾਂ ਵਿੱਚ ਢੇਰ ਕਰ ਦਿੱਤੇ। ਉਹਨਾਂ ਸਾਰੇ ਪੰਡਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਾਦਰ ਦੇ ਚਲੇ ਜਾਣ ਮਗਰੋਂ ਜ਼ਕਰੀਏ ਨੇ ਉਸੇ ਪੰਡਾਲ ਨੂਮਾ ਮੈਦਾਨ ਵਿੱਚ ਪੰਡਾ ਨੂੰ ਅਨਮਨੁੱਖੀ ਤਸੀਹੇ ਦਿੱਤੇ। ਪਰ ਕਮਾਲ ਦੀ ਗੱਲ ਇਹ ਹੈ ਕਿ ਨਾਟਕੀ ਰੂਪ ਵਿੱਚ ਅਮਰਤ ਦੀ ਰਸਮ ਨਿਭਾਉਣ ਵਾਲੇ ਸਾਰੇ ਪੰਡਾ ਵਿੱਚ ਪਤਾ ਨਹੀਂ ਇੰਨੀ ਡਰੇੜਤਾ ਕਿੱਥੋਂ ਆਈ ਕਿ ਅਸਹਿ ਤਸੀਹੇ ਸੰਦੇ ਹੋਏ ਵੀ ਉਹਨਾਂ ਵਿੱਚੋਂ ਕੋਈ ਨਾ ਡੋਲਿਆ। ਇਹਨਾਂ ਦੇ ਸਿਰ ਹਾਥੀਆਂ ਦੇ ਪੈਰਾਂ ਨਾਲ ਕੁਚਲ ਦਿਓ। ਉਸਨੇ ਬਜ਼ੁਰਗ ਪੰਡਾ ਦੀ ਇੱਕ ਟੋਲੀ ਸਿਪਾਈਆਂ ਦੇ ਹਵਾਲੇ ਕਰਦਿਆਂ ਕਿਆ ਤੇ ਆ ਨੌਜਵਾਨ ਇਹ ਸਾਡੇ ਘੋੜਸਵਾਰਾਂ ਦੇ ਹਵਾਲੇ ਕਰੋ ਉਹ ਇਹਨਾਂ ਦੀਆਂ ਲੱਤਾਂ ਘੋੜਿਆਂ ਨਾਲ ਬੰਨ੍ਹ ਕੇ ਘੋੜੇ ਉਲਟ ਦਿਸ਼ਾ ਵਿੱਚ ਭਜਾਉਣ ਜਿਸ ਘੋੜਸਵਾਰ ਕੋਲ ਲਾਸ਼ ਦਾ ਵੱਡਾ ਟੁਕੜਾ ਹੋਏਗਾ ਉਸ ਨੂੰ ਇਨਾਮ ਮਿਲੇਗਾ ਜ਼ਕਰੀਏ ਨੇ ਫੌਜਦਾਰ ਨੂੰ ਹੁਕਮ ਕਰ ਦਿੱਤਾ ਇਹ ਕੈਸਾ ਮੁਕਾਬਲਾ ਹੈ ਦਰਬਾਰੀਆਂ ਵਿੱਚੋਂ ਕੋਈ ਹੌਲੀ ਜਿਹੇ ਬੋਲਿਆ ਆਖਰੇ ਭੰਡ ਹੈਂਡ ਤਾਂ ਮੁਸਲਮਾਨ ਹੀ ਪਰ ਡਾਡੇ ਨੂੰ ਕੌਣ ਕਹੇ ਨੌਜਵਾਨ ਭੰਡਾ ਦੇ ਸਰੀਰ ਵਿਚਾਰੋਂ چیر ਦਿੱਤੇ ਗਏ ਹੁਣ ਜ਼ਕਰੀਏ ਨੇ ਆਪਣਾ ਧਿਆਨ ਸਿੰਘਾਂ ਵੱਲ ਕੀਤਾ ਨਾਦਰ ਸਾਹਮਣੇ ਮਿਲੀ ਸ਼ਰਮਿੰਦਗੀ ਦਾ ਬਦਲਾ ਉਹ ਸਿੱਖਾਂ ਦੇ ਕਤਲੇਆਮ ਕਰਕੇ ਲੈਣਾ ਚਾਹੁੰਦਾ ਸੀ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਉਸ ਨੂੰ ਇੱਕ ਇਹੀ ਤਰੀਕਾ ਸਹੀ ਜਾਪ ਰਿਹਾ ਸੀ ਅੱਜ ਤੋਂ ਕਿਸੇ ਸਿੱਖ ਦੀ ਦਸ ਪਾਉਣ ਵਾਲੇ ਨੂੰ 5 ਰੁਪਏ ਨਗਦ ਨਾਮ ਦਿੱਤਾ ਜਾਏਗਾ ਜੇ ਕੋਈ ਸਿੰਘਾਂ ਦੇ ਟਿਕਾਣੇ ਦੀ ਦਸ ਪਾਏਗਾ ਉਸ ਨੂੰ 10 ਰੁਪਏ ਤੇ ਸਿੱਖ ਦਾ ਸਿਰ ਲੈ ਕੇ ਆਉਣ ਵਾਲੇ ਨੂੰ 50 ਰੁਪਏ ਤੁਰੰਤ ਦਿੱਤੇ ਜਾਣਗੇ ਜ਼ਕਰੀਏ ਨੇ ਦਰਬਾਰ ਵਿੱਚ ਖੜਾ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ ਤੇ ਜਿਹੜਾ ਸਿੰਘ ਦੇ ਕੇਸ ਕੱਟ ਕੇ ਲਿਆਵੇਗਾ ਉਸ ਨੂੰ ਸੁੰਦਰ ਦੁਸ਼ਾਲੇ ਭੇਟ ਕੀਤੇ ਜਾਣਗੇ ਜ਼ਕਰੀਏ ਨੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਇਹ ਹੁਕਮ ਫਰਵਾਹ ਦਿੱਤਾ ਕਿ ਜੇ ਕੀਮਤੀ ਤੋਹਫੇ ਚਾਹੀਦੇ ਹਨ ਤਾਂ ਸਿੰਘਾਂ ਦਾ ਪਤਾ ਦਿਓ ਲਾਲਚ ਬੜੀ ਬੁਰੀ ਸ਼ੈ ਹੈ ਧਰਮੀਆਂ ਤੋਂ ਵੀ ਪਾਪ ਕਰਵਾ ਦਿੰਦੀ ਹੈ ਬਸ ਫੇਰ ਕੀ ਸੀ ਇਨਾਮਾਂ ਦੇ ਲਾਲਚ ਨੂੰ ਸਾਰਾ ਮੁਲਖਈਆ ਸਿੰਘਾਂ ਦਾ ਵੈਰੀ ਬਣ ਗਿਆ ਜਿਵੇਂ ਸ਼ਿਕਾਰੀ ਸ਼ਿਕਾਰ ਲਈ ਨਿਕਲਦੇ ਹਨ ਇਸੇ ਤਰ੍ਹਾਂ ਲੋਕ ਸਿੰਘਾਂ ਦੀ ਭਾਲ ਕਰਨ ਲੱਗੇ ਸਿੱਖਾਂ ਦੇ ਸਿਰਾਂ ਦੀਆਂ ਕਤਾਰਾਂ ਲਾਹੌਰ ਪਹੁੰਚਣ ਲੱਗੀਆਂ ਢਾੜਵੀ ਤੇ ਲੁਟੇਰਿਆਂ ਲਈ ਤਾਂ ਜਿਵੇਂ ਕਿਸੇ ਨੇ ਸਰਕਾਰੀ ਖਜ਼ਾਨੇ ਦੇ ਦਰਵਾਜ਼ੇ ਖੋਲ ਦਿੱਤੇ ਹੋਣ ਪਿੰਡਾਂ ਵਿੱਚ ਖੇਤੀ ਜਾਂ ਹੋਰ ਧੰਦੇ ਕਰਕੇ ਵਸਦੇ ਉਹ ਸਿੱਖ ਜਿਹੜੇ ਭਾਵੇਂ ਹਕੂਮਤ ਦਾ ਕਾਰ ਵੀ ਭਰਦੇ ਸਨ ਤੇ ਕਦੇ ਕੋਈ ਬਗਾਵਤ ਦੀ ਗੱਲ ਨਹੀਂ ਕਰਦੇ ਸਨ ਉਹਨਾਂ ਤੇ ਤਾਂ ਮਾਨੋ ਕੈਰ ਟੁੱਟ ਪਿਆ ਪੈਸੇ ਦੇ ਲਾਲਚ ਨੇ ਗਵਾਂਢੀ ਦੁਸ਼ਮਣ ਕਰ ਦਿੱਤੇ ਸੁੱਤੇ ਪਏ ਸਿੱਖਾਂ ਤੇ ਪਿੰਡ ਦੇ ਗਵਾਂਢੀ ਹੀ ਹਮਲਾ ਕਰਦੇ ਤੇ ਸਿਰ ਵੱਢ ਕੇ ਲਾਹੌਰੋਂ ਪੈਸਿਆਂ ਨਾਲ ਬਦਲਵਾ ਲਿਆਉਂਦੇ ਇਸ ਤਰ੍ਹਾਂ ਮਾਝੇ ਦੇ ਇੱਕ ਪਿੰਡ ਵਿੱਚ ਕੁਝ ਹਿੰਦੂ ਜੱਟਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਪਰਿਵਾਰ ਨੂੰ ਰਾਤ ਨੂੰ ਜਾਟਾਇਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਆਦਮੀ ਤਾਂ ਸਾਰੇ ਕਿਤੇ ਪਾਸੇ ਹੋ ਗਏ ਹਨ ਤੇ ਇੱਕ ਛੋਟਾ ਮੁੰਡਾ ਉਸ ਦੀ ਮਾਂ ਤੇ ਦੋ ਧੀਆ ਹੀ ਘਰੇ ਹਨ ਤਾਂ ਧਾੜਵੀਆਂ ਨੇ ਉਹਨਾਂ ਨੂੰ ਹੀ ਮਾਰ ਦਿੱਤਾ ਤੇ ਸਿਰ ਲੈ ਕੇ ਜ਼ਕਰੀਏ ਦੇ ਕਰਨਦਿਆਂ ਕੋਲ ਪੇਛ ਹੋਏ। ਉਹਨਾਂ ਨੇ ਤਿੰਨਾ ਭੈਣ ਭਰਾਵਾਂ ਦੇ ਸਿਰ ਕਚੈਰੀ ਵਿੱਚ ਜਾ ਰੱਖੇ। ਪਰ ਇਹਨਾਂ ਦੇ ਤਾਂ ਦਾੜੀ ਨਹੀਂ ਮੂੰਹ ਤੇ ਸਿਰਾਂ ਵੱਟੇ ਪੈਸੇ ਦੇਣ ਵਾਲੇ ਅਹਿਲ ਕਰਨੇ ਪੁੱਛਿਆ। ਜੀ ਹਜ਼ੂਰ ਇਹ ਇਸ ਤੋਂ ਪਹਿਲਾਂ ਕਿ ਲਾਲਾ ਕੁਝ ਬੋਲਦਾ ਜ਼ਕਰੀਆ ਕੋਲ ਆਉਂਦਾ ਹੋਇਆ ਬੋਲਿਆ। ਇਹ ਸਿੱਖਾਂ ਦੇ ਛੋਟੇ ਲੜਕੇ ਹੋਣਗੇ ਜਿਨ੍ਹਾਂ ਦੇ ਮੂੰਹਾਂ ਤੇ ਹਜੇ ਦਾੜੀ ਨਹੀਂ ਆਈ। ਸਪੋੜੀਆਂ ਨੇ ਵੱਡੇ ਹੋ ਕੇ ਸਾਪੀ ਬਾਨਾ ਹੁੰਦਾ। ਸੋ ਇਹਨਾਂ ਨੂੰ ਵੱਡੇ ਨਾਮ ਦਿਓ। ਇਹਨਾਂ ਨੇ ਜੰਮ ਦੀਆਂ ਊਲਾਂ ਦੇ ਮੂੰਹ ਫੇਰ ਦਿੱਤੇ ਨੇ। ਜੀ ਹਜੂਰ ਇਹਨਾਂ ਨੂੰ ਬੱਚੇ ਨਾ ਕਹੋ ਇਹ ਤਾਂ ਹਜੂਰ ਜੇ ਸਾਡੀ ਗਿਣਤੀ ਥੋੜੀ ਹੁੰਦੀ ਤਾਂ ਸਾਨੂੰ ਹੀ ਮਾਰ ਮਕਾਉਂਦੇ ਅੰਦਰੋਂ ਖੁਸ਼ ਹੁੰਦਾ ਇੱਕ ਲਾਲਾ ਬੋਲਿਆ ਇਸ ਤੋਂ ਮਗਰੋਂ ਤਾਂ ਕਈ ਬੇਗੈਰਤ ਹਿੰਦੂ ਪਰਿਵਾਰਾਂ ਨੇ ਕੁਝ ਐਸਾ ਕੀਤਾ ਕਿ ਮਨੁੱਖਤਾ ਸ਼ਰਮਸਾਰ ਹੋ ਗਈ ਉਹ ਆਪਣੇ ਘਰਾਂ ਵਿੱਚੋਂ ਆਪਣੀਆਂ ਧੀਆਂ ਦੇ ਸਿਰ ਵੱਢ ਕੇ ਲਾਹੌਰ ਲਿਜਾਣ ਲੱਗੇ ਤੇ ਸਿੱਖਾਂ ਦੇ ਛੋਟੇ ਮੁੰਡੇ ਕਹਿ ਕੇ ਪੈਸੇ ਵਟਣੇ ਸ਼ੁਰੂ ਕਰ ਦਿੱਤੇ ਸਿੰਘ ਤਾਂ ਪਹਿਲਾਂ ਹੀ ਲੋਕੇ ਰਹਿ ਰਹੇ ਸਨ ਹੁਣ ਹੋਰ ਗੁਪਤ ਹੋ ਗਏ ਉਹਨਾਂ ਡੂੰਘੇ ਜੰਗਲਾਂ ਵਿੱਚ ਟਿਕਾਣਾ ਕਰ ਲਿਆ। ਇੱਕ ਦੋ ਦਿਨ ਤੋਂ ਵੱਧ ਕਿਤੇ ਵੀ ਨਹੀਂ ਟਿਕਦੇ। ਦਿਨੇ ਲੁੱਕੇ ਰਹਿੰਦੇ ਹਨ ਤੇ ਰਾਤ ਨੂੰ ਪੈਂਡਾ ਮਾਰਦੇ ਤੇ ਆਪਣੀ ਠਾਰ ਲਗਾਤਾਰ ਬਦਲਦੇ ਰਹਿੰਦੇ। ਭਾਰੇ ਵਣਾਂ ਦੀ ਓਟ ਤਕਾ ਕੇ ਤੇ ਉਹਨਾਂ ਹੀਠ ਟੋਏ ਪੱਟ ਕੇ ਰਹਿਣ ਲੱਗੇ। 20-25 ਦਾ ਜੱਥਾ ਬਣਾ ਕੇ ਝਾੜਾਂ ਵਿੱਚ ਲੁਕ ਜਾਂਦੇ। ਪਹਾੜਾਂ ਦੀਆਂ ਖੱਡਾਂ ਤੇ ਜਾਨਵਰਾਂ ਦੀਆਂ ਗੁਫਾਵਾਂ ਵਿੱਚ ਵੀ ਕਈ ਸਿੰਘਾਂ ਨੇ ਵਾਸ ਕਰ ਲਿਆ। ਖਾਣ ਪੀਣ ਵੱਲੋਂ ਹਾਲ ਤੇ ਹੈ ਕਿ ਬਸ ਸਾਹ ਲੈਣ ਲਈ ਹਵਾ ਮਿਲ ਰਹੀ ਹੈ। ਕਈ-ਕਈ ਦਿਨ ਭੁੱਖੇ ਆ ਦੇ ਲੰਘ ਜਾਂਦੇ ਹਨ ਕਦੇ ਕਿਸੇ ਰੁੱਖ ਤੋਂ ਕੋਈ ਫਲ ਮਿਲ ਪਿਆ ਤਾਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਨਹੀਂ ਥੱਕਦੇ ਲੰਘਦੇ ਵੜਦੇ ਕਿਸੇ ਭੜੇ ਰਾਹੀ ਤੋਂ ਜੇ ਕੁਝ ਰੁੱਖਾ ਮਿੱਸਾ ਮਿਲ ਗਿਆ ਤਾਂ ਰਲ ਕੇ ਛਕ ਲੈਂਦੇ ਹਨ ਸਵਾਦ ਤਾਂ ਸਿੰਘਾਂ ਨੂੰ ਪਹਿਲਾਂ ਵੀ ਨਹੀਂ ਸੀ ਕੋਈ ਪਰ ਹੁਣ ਤਾਂ ਜੇ ਕੋਈ ਕਿਸੇ ਭਾਜੀ ਵਿੱਚ ਲੂਣ ਵੀ ਪਾ ਲਏ ਤਾਂ ਉਸ ਨੂੰ ਸਵਾਦੀਆ ਕਹਿੰਦੇ ਹਨ ਜੰਗਲਾਂ ਵਿੱਚ ਵਿਚਰਦੇ ਹੋਿਆਂ ਨੂੰ ਜੇ ਕੋਈ ਸ਼ਿਕਾਰ ਹੱਥ ਲੱਗ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲੈਣਾਂ ਜੰਗਲ ਵਿੱਚ ਡੂੰਗੇ ਚਲੇ ਗਿਆਂ ਜਦ ਸਾਗ ਪੱਤ ਵੀ ਜੰਗਲੀ ਮਿਲ ਰਹੇ ਸਨ ਤਾਂ ਕੁਝ ਪਚੰਗੀਆਂ ਨੇ ਦੋ ਹਿਰਨ ਫੜ ਲਿਆਂਦੇ ਤੇ ਜਥੇ ਕੋਲ ਆ ਕੇ ਆਪਣੀ ਮਰਿਆਦਾ ਅਨਸਾਰ ਛਟਕਾਈ ਹੁਣ ਕਿਉਂਕਿ ਅੱਗ ਬਾਲਨ ਨਾਲ ਧੂਆ ਹੋਵੇਗਾ ਤੇ ਧੂਆ ਜੰਗਲ ਵਿੱਚ ਵੈਰੀ ਦਾ ਸੂਈਆ ਹੁੰਦਾ ਹੈ ਧੂਆ ਤਾਂ ਦੂਰੋਂ ਹੀ ਪਤਾ ਦੱਸ ਦਿੰਦਾ ਹੈ ਕਿ ਫਲਾਣੀ ਥਾਂ ਤੇ ਜੰਗਲ ਵਿੱਚ ਕੋਈ ਬੈਠਾ ਹੋਇਆ ਹੈ ਸੋ ਸਭ ਸਿੰਘਾਂ ਨੇ ਉਹ ਹਿਰਨ ਕੱਚੇ ਹੀ ਛਕਲੇ ਕੱਚਾ ਸਾਗ ਫਲ ਫੁੱਲ ਤੇ ਇਥੋਂ ਤੱਕ ਕਿ ਰੁੱਖਾਂ ਦਾ ਸੱਕ ਵੀ ਲਾ ਕੇ ਖਾ ਲਿਆ ਮਾਲਵੇ ਦੇ ਕਿਸੇ ਜੰਗਲ ਵਿੱਚ ਕੁਝ ਸਿੰਘ ਝਾੜ ਕਲੇੇ ਤੋੜ ਕੇ ਖਾਣ ਲੱਗੇ ਤੇ ਕੌੜੇ ਹੋਣ ਕਰਕੇ ਉਹਨਾਂ ਉੱਤੇ ਥੋੜਾ ਥੋੜਾ ਲੂਣ ਪਾ ਲਿਆ। "ਲਓ ਬਾਬਾ ਜੀ, ਤੁਸੀਂ ਵੀ ਥੋੜਾ ਲੂਣ ਭੁੱਕ ਲੋ।" ਇੱਕ ਪੁਚੰਗੀ ਨੇ ਤਲੀ ਤੇ ਰੱਖਿਆ ਲੂਣ ਇੱਕ ਬਜ਼ੁਰਗ ਸਿੰਘ ਵੱਲ ਕੀਤਾ। ਉਹ ਨਹੀਂ ਭਾਈ ਸਿੰਘਾ ਅਰਦਾਸ ਕਰ ਦਿੱਤੀ ਹੈ ਤੇ ਮਹਾਰਾਜ ਨੂੰ ਭੋਗ ਲਵਾ ਦਿੱਤਾ ਹੈ। ਸੋ ਹੁਣ ਅਸੀਂ ਐਵੇਂ ਹੀ ਛਕਾਂਗੇ। "ਬਾਬਾ ਕੌੜੇ ਕਲੇੇ ਖਾਂਦਾ ਹੋਇਆ ਬੋਲਿਆ" ਕਦੇ ਸਿੰਘ ਕਿਸੇ ਛੋਟੇ ਸਰਕਾਰੀ ਕਾਫਲੇ ਉੱਤੇ ਹਮਲਾ ਕਰਕੇ ਲੁੱਟ ਲੈਣ ਤਾਂ 4 ਦਿਨ ਸੌਖੇ ਨਿਕਲ ਜਾਂਦੇ ਹਨ ਪਰ ਫੇਰ ਉਹੀ ਥਾਂ ਜਲਦੀ ਛੱਡਣੀ ਪੈਂਦੀ ਹੈ ਜ਼ਿਆਦਾਤਰ ਤਾਂ ਲੰਗਰ ਮਸਤ ਹੀ ਰਹਿੰਦਾ ਹੈ ਇਸ ਤਰ੍ਹਾਂ ਸਿੰਘ ਚਾਲਾ ਕਰਦੇ ਕਰਦੇ ਦੂਰ ਮਾਰੂ ਥਲਾਂ ਤੀਕ ਨਿਕਲ ਗਏ ਹਨ ਪੰਜਾਬ ਵਿੱਚ ਤਾਂ ਜਦ ਵੀ ਕੋਈ ਸੂਈਆ ਦੇਖ ਲਵੇ ਤਾਂ ਫੌਜ ਚੜਾ ਲਿਆਉਂਦਾ ਹੈ ਹੁਣ ਤਾਂ ਜ਼ਕਰੀਏ ਨੇ ਇਹ ਵੀ ਕਹਿ ਦਿੱਤਾ ਹੈ ਕਿ ਘਰ ਛੱਡ ਕੇ ਗਏ ਸਿੰਘਾਂ ਦੇ ਘਰ ਲੁੱਟ ਲੈਣ ਵਾਲੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ ਸਿੰਘ ਦੇ ਪੁਲੇਖੇ ਜਾਂ ਸ਼ੱਕ ਵਿੱਚ ਕਿਸੇ ਨੇ ਜੇ ਕੋਈ ਹੋਰ ਆਦਮੀ ਵੀ ਮਾਰ ਦਿੱਤਾ ਤਾਂ ਵੀ ਮੁਕੱਦਮਾ ਨਹੀਂ ਚਲਾਇਆ ਜਾਂਦਾ ਜੇ ਕੋਈ ਸਿੱਖ ਨਹੀਂ ਵੀ ਹੈ ਪਰ ਉਸਨੇ ਵਾਲ ਵਧਾਏ ਹੋਏ ਹਨ ਉਹ ਵੀ ਖਤਰੇ ਵਿੱਚ ਹੈ ਸੋ ਆਮ ਲੋਕਾਂ ਨੇ ਵਾਲ ਛੋਟੇ ਰੱਖਣੇ ਸ਼ੁਰੂ ਕਰ ਦਿੱਤੇ ਸਿੰਘਾਂ ਦੀਆਂ ਜ਼ਮੀਨਾਂ ਉੱਤੇ ਲੋਕਾਂ ਨੇ ਕਬਜ਼ੇ ਕਰ ਲਈ ਸਿੰਘਾਂ ਦਾ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਵੀ ਜੇ ਮਿਲ ਜਾਵੇ ਤਾਂ ਗ੍ਰਿਫਤਾਰ ਕਰ ਲਿਆ ਜਾਂਦਾ ਜੰਡਿਆਲੇ ਵਾਲੇ ਹਰ ਭਗਤ ਨਰਨਜਨੀਏ ਨੇ ਤਾਂ ਅੱਤ ਚੁੱਕ ਲਈ ਹੈ ਤੇ ਸਿੰਘਾਂ ਦੇ ਸ਼ਿਕਾਰ ਤੇ ਨਿਕਲ ਪਿਆ ਹੈ ਪਾਈ ਪਿੰਡ ਉਸ ਨੇ ਉਜਾਰ ਦਿੱਤੇ ਹਨ ਪਾਈ ਮਤਾਬ ਸਿੰਘ ਦਾ ਪਿੰਡ ਮੀਰਾਕੋਟ ਦੋ ਵਾਰ ਲੁੱਟਿਆ ਇੱਕ ਹਮਲੇ ਵਿੱਚ ਤਾਂ ਪਾਈ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਦੀ ਧੌਣ ਉੱਤੇ ਭਾਰੀ ਫਟ ਲੱਗ ਗਿਆ ਸੀ ਰਾਮੇ ਰੰਧਾਵੇ ਦੁਆਰਾ ਸਿੱਖਾਂ ਦੇ ਕੀਤੇ ਗਏ ਕਤਲੇਆਮ ਤੋਂ ਮਗਰੋਂ ਸਿੰਘਾਂ ਦੇ ਖੈਰ ਖਵਾਵਾਂ ਵਿੱਚ ਇਹ ਗੱਲ ਕਹਾਵਤ ਵਾਂਗ ਚੱਲ ਪਈ ਸੀ ਕਿ ਕਿਕਰਾਂ ਦੇ ਤੁੱਕੇ ਤੇ ਜੰਡ ਦੀਆਂ ਫਲੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੇ ਪਰ ਰਾਮੇ ਦੇ ਦੇਸ਼ ਨਹੀਂ ਜਾਵਾਂਗੇ ਹਮ ਰਾਮੇ ਦੇਸ਼ ਨਾ ਜਾਵਾਂਗੇ ਡੇਲਾ ਬਾਟਾ ਮਾਝੇ ਕੋ ਖਾਵਾਂਗੇ ਇਸੇ ਤਰ੍ਹਾਂ ਕਰਮਚੀਂਦੇ ਨੇ ਰਾਜਾ ਸਾਂਸੀ ਪਿੰਡ ਦੇ ਬਹੁਤ ਸਿੰਘ ਮਾਰੇ ਧਰਮਦਾਸ ਨੇ ਪਿੰਡ ਜੋਧਪੁਰ ਵਿੱਚ ਸਿੰਘਾਂ ਦੇ ਪਰਿਵਾਰਾਂ ਦੇ ਪਰਿਵਾਰ ਕਤਲ ਕੀਤੇ ਨਸ਼ਹਿਰੇ ਪੰਨੂਏ ਦਾ ਸਹਿਬ ਰਾਏ ਚੌਧਰੀ ਜੋ ਪਹਿਲਾਂ ਵੀ ਭਾਈ ਤਾਰਾ ਸਿੰਘ ਨਾਲ ਜੰਗ ਕਰ ਚੁੱਕਾ ਸੀ ਨੇ ਵੀ ਅਨੇਕਾਂ ਸਿੰਘਾਂ ਦੇ ਸਿਰ ਕੱਟ ਕੇ ਲਾਹੌਰ ਭੇਜੇ ਨਵਾਬ ਦੇ ਇਸ ਹੁਕਮ ਜੋ ਵੀ ਸਿੰਘਾਂ ਨੂੰ ਲੁਕੋਵੇਗਾ ਜਾਂ ਪਨਾਹ ਦੇਵੇਗਾ ਉਸ ਦਾ ਸਾਰਾ ਪਰਿਵਾਰ ਕਤਲ ਕਰ ਦਿੱਤਾ ਜਾਏਗਾ ਜੇ ਕੋਈ ਸਿੰਘ ਆਪਣੇ ਪਿੰਡ ਫੇਰਾ ਪਾਉਣ ਆਵੇ ਤੇ ਕਿਸੇ ਨੂੰ ਪਤਾ ਲੱਗੇ ਤੇ ਉਹ ਲਾਹੌਰ ਨੂੰ ਸੂਨਾ ਦੇਵੇ ਉਸ ਨੂੰ ਵੀ ਮਾਰ ਦਿੱਤਾ ਜਾਏਗਾ ਜੇ ਕੋਈ ਸਿੰਘ ਦੇ ਘਰ ਆਪਣੇ ਬੱਚੇ ਬੱਚੀ ਦਾ ਵਿਆਹ ਕਰੇਗਾ ਉਸ ਦਾ ਸਾਰਾ ਪਰਿਵਾਰ ਮੁਸਲਮਾਨ ਕੀਤਾ ਜਾਏਗਾ ਜੇ ਕੋਈ ਕਿਸੇ ਹੋਰ ਤਰ੍ਹਾਂ ਦੀ ਵੀ ਹਮਦਰਦੀ ਸਿੱਖਾਂ ਨਾਲ ਦਿਖਾਏਗਾ ਉਸ ਲਈ ਵੀ ਸਖਤ ਸਜ਼ਾਵਾਂ ਨਿਸ਼ਚਿਤ ਕਰ ਦਿੱਤੀਆਂ ਗਈਆਂ ਹਨ ਲੋਕਾਂ ਵਿੱਚ ਹੋਰ دہشت ਪੈਦਾ ਕਰ ਦਿੱਤੀ ਹੁਣ ਤਾਂ ਮੰਨੋ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਜੇ ਕਿਸੇ ਨੂੰ ਕਦੇ ਸਿੰਘ ਦਾ ਭਲੇਖਾ ਵੀ ਪੈ ਜਾਂਦਾ ਤਾਂ ਖਬਰ ਲਾਹੌਰ ਪਹੁੰਚ ਜਾਂਦੀ ਸਿੰਘ ਹੁਣ ਪੰਜਾਬ ਵਿੱਚ ਕੋਈ ਦਿਸਦਾ ਨਹੀਂ ਸੀ ਕੁਝ ਪੜਾਣੋਂ ਨਿਕਲ ਗਏ ਕੁਝ ਮਾਲਵੇ ਨੂੰ ਤੇ ਕੁਝ ਦੂਰ ਮਾਰੂਥਰਾ ਤੀਕ ਚਲੇ ਗਏ ਭਾਈ ਮਤਾਬ ਸਿੰਘ ਜੈਪੁਰ ਦੇ ਰਾਜੇ ਦੇ ਜਾ ਨੌਕਰੀ ਕਰਨ ਲੱਗੇ ਉਹਨਾਂ ਬਾਰੇ ਸੁਣ ਕੇ ਹੋਰ ਵੀ ਬਹੁਤ ਸਿੰਘ ਰਾਜਸਥਾਨ ਨੂੰ ਹੋ ਤੁਰੇ ਬੀਕਾਨੇਰ ਜੈਸਲਮੇਰ ਤੱਕ ਸਿੰਘ ਰਾਜਪੂਤ ਰਾਜਿਆਂ ਦੀਆਂ ਫੌਜਾਂ ਵਿੱਚ ਭਰਤੀ ਹੋ ਗਏ ਬਾਬਾ ਬੁੱਢਾ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਰਲੀ ਵੀ ਬੀਕਾਨੇਰੀਏ ਰਾਜੇ ਕੋਲ ਰਹਿ ਰਹੇ ਸਨ ਇਧਰ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡਿਆਲੀ ਪਿੰਡ ਵਿੱਚ ਇੱਕ ਹੰਕਾਰਿਆ ਹੋਇਆ ਚੌਧਰੀ ਰਹਿੰਦਾ ਸੀ ਮੱਸਾ ਰੰਗੜ ਸੀ ਉਹਦਾ ਨਾਮ ਉਸ ਦੀ ਦਲੇਰੀ ਤਾਂ ਇੰਨੀ ਵੱਧ ਗਈ ਕਿ ਉਸ ਨੇ ਆ ਕੇ ਹਰਿਮੰਦਰ ਸਾਹਿਬ ਵਿੱਚ ਡੇਰਾ ਲਾ ਲਿਆ ਹੁੱਕਾ ਪੀਣ ਲੱਗਾ ਸ਼ਰਾਬਾਂ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨਾਚ ਹੋਣ ਲੱਗਾ ਪਵਿੱਤਰ ਪ੍ਰਕਰਮਾ ਤੇ ਦਰਬਾਰ ਸਾਹਿਬ ਦਾ ਵਿਹੜਾ ਵੀ ਮੁਗਲਾਂ ਦੇ ਪਾਣ ਦੀਆਂ ਪੀਕਾਂ ਨਾਲ ਲਾਲ ਹੋ ਗਿਆ ਕਹਿੰਦੇ ਨੇ ਅਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ ਤੇ ਗੱਲ ਹੁਣ ਅੱਥ ਤੋਂ ਵੀ ਟੱਪ ਚੁੱਕੀ ਸੀ ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਤੇ ਆ ਗਏ ਸਨ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ